ਅੱਜ ਜਦੋਂ ਦੇਸ਼ 75ਵਾਂ ਗਣਰਾਜ ਦਿਹਾੜਾ ਮਨਾ ਰਿਹਾ ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਸਰਹੱਦਾਂ ਦੀ ਰਾਖੀ ਕਰਦੇ ਹੋਏ ਖੂਬਸੂਰਤ ਕਲਮ ਦੇ ਲਿਖਾਰੀ ਮੱਟ ਸ਼ੇਰੋਂ ਵਾਲਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੱਟ ਜੀ, ਤੁਹਾਡਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜੀ। ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ ਸਮਥਿੰਗ 1950 ਦੇ ਵਿੱਚ, 11, ਸੌਰੀ, 2 ਸਾਲ 11 ਮਹੀਨੇ ਸਮਥਿੰਗ ਦਿਨ ਕੁਛ ਸ਼ਾਇਦ ਲੱਗੇ ਸੀ ਲਾਗੂ ਹੋਣ ਲਈ। ਮੈਂ ਖੁਦ ਆਰਮੀ 'ਚ ਰਿਹਾ ਜੀ। ਕਿ ਸੋਹਣੇ ਵਤਨਾਂ ਵਾਸਤੇ ਲੜਦਾ ਤੂੰ, ਹਿੱਕ ਤਾਣ ਬਾਰਡਰ 'ਤੇ ਖੜਦਾ ਤੂੰ, ਪਰ ਜਦ ਰੋਂਦਿਆਂ ਛੱਡ ਕੇ ਜਾਂਦਾ ਪੈਂਦੇ ਹੌਲ ਫੌਜੀਆ ਵੇ, ਫਖਰ ਵੀ ਹੈ ਤੇ ਫਿਕਰ ਵੀ ਹੈ ਤੇਰਾ ਢੋਲ ਫੌਜੀਆ ਵੇ। ਕਿ ਰੋਂਦੇ ਜਦੋਂ ਨਿਆਣੇ ਤੇਰੇ ਮਗਰੋਂ ਮੋੜਦੀਆਂ, ਰੋ ਰੋ ਕੇ ਮੈਂ ਹੜ ਹੰਝੂਆਂ ਦੇ ਖੁਦ ਨੂੰ ਰੋੜਦੀ ਆਂ। ਦੁੱਖ ਕਿਸੇ ਨਾਲ ਸਕਦੀ ਨਹੀਂ ਫਰੋਲ ਫੌਜੀਆ ਵੇ, ਫਖਰ ਵੀ ਹੈ ਤੇ ਫਿਕਰ ਵੀ ਹੈ ਤੇਰਾ ਢੋਲ ਫੌਜੀਆ ਵੇ। ਫਖਰ ਇਸ ਗੱਲ ਦਾ ਹੁੰਦਾ ਕਿ ਦੇਸ਼ ਲਈ ਲੜ ਰਹੇ ਨੇ, ਫਿਕਰ ਇਸ ਗੱਲ ਦਾ ਹੁੰਦਾ ਕਿ ਘਰਾਂ ਤੋਂ ਦੂਰ ਬੈਠੇ ਹਾਂ। ਕਿ ਆਥਣੇ ਜਿਹੇ ਆਲ੍ਹਣਿਆਂ 'ਚ ਮੁੜਦੇ ਪਰਿੰਦਿਆਂ ਨੂੰ ਦੇਖ ਕੇ ਦਿਲ ਲੱਗਦਾ। ਜਦੋਂ ਪੋਸਟ 'ਤੇ ਖੜ੍ਹਦੇ ਹੁੰਦੇ ਸੀ ਆਰਮੀ ਦੇ ਵਿੱਚ, ਤਾਂ ਦੇਖਦੇ ਹੁੰਦੇ ਵੀ ਸ਼ਾਮਾਂ ਨੂੰ ਜਿਹੜੇ ਪੰਛੀ ਨੇ ਉਹ ਵੀ ਆਲ੍ਹਣਿਆਂ 'ਚ ਆ ਜਾਂਦੇ ਸੀ। ਫਿਰ ਮਾਂ ਕਹਿੰਦੀ ਹੋਣੀ ਆ ਵੀ ਕਿ ਰੋਟੀ ਜੋਗੇ ਹੋ ਗਏ ਪੁੱਤ ਆ ਜਾਵੇ ਘਰੇ ਤੂੰ, ਹੋ ਗਈਆਂ ਕਮਾਈਆਂ ਬਹੁਤ ਛੱਡ ਦੇ ਪਰੇ ਤੂੰ, ਇਹਨਾਂ ਡਾਲਰਾਂ ਦਾ ਲਾਲਚ ਕਲੈਣਾ ਵੇ ਬੰਦਾ ਕਦੇ ਵੀ ਨਹੀਂ ਰੱਜਦਾ, ਆਥਣੇ ਜਿਹੇ ਆਲ੍ਹਣਿਆਂ 'ਚ ਮੁੜਦੇ ਪਰਿੰਦਿਆਂ ਨੂੰ ਵੇਖ ਕੇ ਦਿਲ ਲੱਗਦਾ।
ਬਿਲਕੁਲ, 17 ਸਾਲ ਲਗਭਗ ਤੁਸੀਂ ਨੌਕਰੀ ਕੀਤੀ ਫੌਜ ਵਿੱਚ।
ਹਾਂਜੀ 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 ਹਾਂਜੀ।
ਉਹ ਸਰਹੱਦਾਂ ਤੇ ਰਾਖੀ ਕਰਦੇ ਹੋਏ ਇੱਕ ਗੱਭਰੂ ਨੌਜਵਾਨ ਦਾ ਦਿਲ ਕਿਸ ਤਰ੍ਹਾਂ ਦੀਆਂ ਫੀਲਿੰਗਾਂ ਲੈ ਕੇ ਇਹ ਖੂਬਸੂਰਤ ਕਲਮ ਵੱਲ ਮੁੜਿਆ ਹੈਗਾ, ਉਹ ਗੱਲ ਮੈਂ ਉਹ ਫੀਲਿੰਗ ਜਾਣਨਾ ਚਾਹੁੰਦਾ।
ਮੈਂ ਇਹੀ ਕਹਿੰਦਾ ਜੀ ਵੀ ਗੱਲ ਸਿਆਸਤਦਾਨੋਂ ਸੁਣ ਲਓ, ਸਿਆਸਤਾਂ ਦੇ ਲੱਕ ਤਾਣੇ ਬੁਣ ਲਓ। ਜਿੱਥੇ ਬਾਬੇ ਨਾਨਕ ਜਨਮ ਲਿਆ ਕਰਾਂ ਸਜਦਾ ਉਸ ਸਥਾਨ ਨੂੰ ਮੈਂ ਮੁਰਦਾਬਾਦ ਨਹੀਂ ਕਹਿ ਸਕਦਾ ਭੁੱਲ ਕੇ ਵੀ ਪਾਕਿਸਤਾਨ ਨੂੰ। ਬੇਸ਼ੱਕ ਸਰਹੱਦਾਂ 'ਤੇ ਖੜ੍ਹੇ ਸੀਗੇ, ਉੱਧਰਲੇ ਪਾਸੇ ਪਾਕਿਸਤਾਨ ਦੀਆਂ ਫੌਜਾਂ ਹੁੰਦੀਆਂ ਸੀ ਬੇਸ਼ੱਕ, ਪਰ ਮੇਰਾ ਮੰਨਣਾ ਇਹ ਸੀਗਾ ਵੀ ਪੁੱਤ ਦੋਵਾਂ ਪਾਸੇ ਮਰਦੇ ਆ, ਮਾਵਾਂ ਦੋਵਾਂ ਪਾਸੇ ਰੋਂਦੀਆਂ ਨੇ। ਪਹਿਲੀ ਵੀ ਇੰਟਰਵਿਊ ਦੇ ਵਿੱਚ ਆਪਾਂ ਕਿਹਾ ਸੀਗਾ ਕਿ ਸੱਥਰ ਇੱਧਰ ਵਿਸੇ ਜਾਂ ਸੱਥਰ ਉੱਧਰ ਵਿਸੇ, ਸੱਥਰ ਆਪਣੇ ਘਰ ਵਿੱਚ ਵਿਸਿਆ ਜਾਪਦਾ। ਪੁੱਤ ਹਿੰਦ ਦਾ ਮਰੇ ਭਾਵੇਂ ਪਾਕ ਦਾ, ਪਰ ਪੁੱਤ ਮਰਦਾ ਹੁੰਦਾ ਮਾਂ ਬਾਪ ਦਾ। ਕਿ ਚੜ੍ਹਦੇ ਵਿੱਚ ਹਰਮੰਦਰ ਵਸਦਾ, ਲਹਿੰਦੇ ਵਿੱਚ ਨਨਕਾਣਾ, ਦੁਆ ਕਰੋ ਅਰਦਾਸ ਕਰੋ ਕੋਈ ਵਰਤ ਜਾਵੇ ਨਾ ਭਾਣਾ। ਆਪਣੇ ਕੋਈ ਕੁਮਾਰ ਮਰੂਗਾ ਆਪਣੇ ਸਿੰਘ ਨਾਲੇ ਖਾਂ, ਹਿੰਦ ਵਾਲਿਓ ਪਾਕ ਵਾਲਿਓ ਹਾੜਾ ਲੜਿਓ ਨਾ। ਕਿਉਂ ਲੜਦੇ ਆ ਕੌਣ ਲੜਾਉਂਦਾ ਜਾਵੇ ਗੱਲ ਵਿਚਾਰੀ, ਇੱਕ ਦੂਜੇ ਨੂੰ ਮਾਰਨ ਵਾਲੀ ਕਦੇ ਨਹੀਂ ਮੁੱਕਣੀ ਵਾਰੀ। ਸੋਚੋ ਸਮਝੋ ਚੱਕ ਬਗਾਨੀ ਉੱਤੇ ਚੜ੍ਹਿਓ ਨਾ, ਹਿੰਦ ਵਾਲਿਓ ਪਾਕ ਵਾਲਿਓ ਹਾੜਾ ਲੜਿਓ ਨਾ। ਮੈਂ ਕਹਿੰਦਾ ਵੀ ਦੋ ਭਾਈ ਨੇ, ਚਲੋ ਘਰਾਂ 'ਚ ਕੰਧਾਂ ਨਿਕਲ ਜਾਂਦੀਆਂ ਨੇ, ਪਰ ਜਿਹੜੀਆਂ ਦਿਲਾਂ 'ਚ ਕੰਧਾਂ ਨਹੀਂ ਹੋਣੀਆਂ ਚਾਹੀਦੀਆਂ। ਵੀ ਮੈਂ ਇੱਕ ਐਜ ਏ ਫੌਜੀ ਹੋਣ ਦੇ ਬਾਵਜੂਦ ਵੀ ਸੋਚਦਾ ਵੀ ਕੁਰਸੀਆਂ 'ਤੇ ਬੈਠਿਆਂ ਨੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਪੁੱਤ ਤਾਂ ਮਾਵਾਂ ਦੇ ਮਰਦੇ ਆ, ਹੈ ਨਾ।
ਬਿਲਕੁਲ। ਔਰ ਜਦੋਂ ਤੁਸੀਂ ਇਸ ਕਲਮ ਨੂੰ ਲਿਖਣਾ ਸ਼ੁਰੂ ਕੀਤਾ ਹੈਗਾ, ਇਹ ਕਲਮ ਮਤਲਬ ਆਮ ਤੌਰ ਤੇ ਹੈ ਜਿਹੜਾ ਆਸ਼ਕੀ ਵੱਲ, ਜੋ ਸ਼ਾਇਰੀ ਵੱਲ ਇੱਧਰ ਚੱਲਦੀ ਆ, ਪਰ ਤੁਹਾਡੀ ਕਲਮ ਦੇ ਵਿੱਚ ਜਿਹੜਾ ਹੈਗਾ ਉਹ ਸਰਹੱਦਾਂ ਕਰਕੇ ਕਹਿ ਸਕਦਾ ਮੈਂ ਕਿ ਉਹ ਜੋ ਦੇਸ਼ ਵੱਲ, ਨੌਜਵਾਨ ਵੱਲ, ਉਹ ਉਹਨਾਂ ਮੁੱਦਿਆਂ ਵੱਲ ਚੱਲੀ ਜਿਹਦਾ ਹੈਗਾ ਦੇਸ਼ ਨੂੰ ਕੋਈ ਨਾ ਕੋਈ ਸੇਧ ਜਾਂ ਉਹ ਦਰਦ ਜਿਹੜਾ ਉਹ ਦਿਖਦਾ ਸੀ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਉਹੀ ਕਹਿੰਦਾ ਵੀ ਜੇ ਨਾ ਮੁੜੇ ਤਾਂ ਵਤਨਾਂ ਦੇ, ਜੇ ਮੁੜ ਆਏ ਤਾਂ ਤੇਰੇ। ਅਸੀਂ ਆਪਦੇ ਹੱਥਾਂ 'ਚ ਜਾਨਾਂ ਜਾਂਦੀਆਂ ਦੇਖੀਆਂ ਨੇ, ਅਸੀਂ ਪੱਟ ਪਿੱਟਦੀਆਂ ਮਾਵਾਂ ਦੇਖੀਆਂ ਨੇ, ਕਿਉਂਕਿ ਕਲਬੂਤ ਦੇ ਵਿੱਚ ਪਾ ਕੇ ਜਦੋਂ ਲਾਸ਼ ਆ ਜਾਂਦੇ ਸੀ ਤਾਂ ਬੜਾ ਔਖਾ ਹੁੰਦਾ ਸੀਗਾ। ਬਸ ਇਹੀ ਕਵਾਂਗੇ ਕਿ ਐਸੀ ਕੋਈ ਬਣਾ ਕੇ ਰੱਖੀ ਮਿਹਰ ਮਾਲਕਾ, ਹੈ ਨਾ, ਸੁੱਖ ਦੀ ਚੜ੍ਹ ਜੇ ਸਵੇਰ ਮਾਲਕਾ, ਨੂੰ ਰੋਂਦੀਆਂ ਅੱਖਾਂ ਦੇ ਵਿੱਚੋਂ ਨੀਰ ਮਿਟ ਜੇ, ਚੜ੍ਹਦੀ ਕਲਾ ਚ ਰਵੇ ਚੜ੍ਹਦਾ ਪੰਜਾਬ, ਨਾਲੇ ਲਹਿੰਦੇ ਵੱਲ ਖਿੱਚੀ ਹੋਈ ਲਕੀਰ ਮਿਟ ਜੇ। ਇਹੀ ਦੁਆਵਾਂ ਅਰਦਾਸਾਂ ਨੇ, ਉੱਧਰੋਂ ਦੁਆਵਾਂ ਹੁੰਦੀਆਂ ਨੇ, ਇੱਧਰੋਂ ਅਰਦਾਸਾਂ ਹੋ ਰਹੀਆਂ ਨੇ, ਆਰਤੀਆਂ ਹੋ ਰਹੀਆਂ ਨੇ ਵੀ ਇੱਕ ਹੋ ਜਾਈਏ। ਸੋ ਬਹੁਤ ਕੋਸ਼ਿਸ਼ ਵੀ ਕੀਤੀ ਹੈ, ਹੁਣ ਲਾਂਘਾ ਖੁੱਲ੍ਹਿਆ, ਕਰਤਾਰਪੁਰ ਜਾਣ ਦਾ ਮੌਕਾ ਮਿਲਦਾ ਸਾਨੂੰ, ਵਧੀਆ ਲੱਗਦਾ ਕਿ ਇੱਕ ਬੋਲੀ ਸਾਡੀ, ਦਰਿਆਵਾਂ ਚੋਂ ਦਰਿਆ ਵਿਛੜੇ ਹੋਏ ਨੇ, ਭਰਾਵਾਂ ਨੂੰ ਭਰਾ ਵਿਛੜੇ ਹੋਏ ਆ ਜੀ।
ਬਿਲਕੁਲ, ਕਰਤਾਰਪੁਰ ਦਾ ਲਾਂਘਾ ਖੁੱਲਿਆ ਤੇ ਹੁਣ ਦੇਸ਼ ਦਾ ਸਭ ਤੋਂ ਵੱਡਾ ਧਾਰਮਿਕ ਸਮਾਗਮ ਵੀ ਹੋ ਕੇ ਹਟਿਆ ਹੈਗਾ ਕਿ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ।
ਹਾਂਜੀ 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 ਬਿਲਕੁਲ।
ਇਹਦੇ ਵਿੱਚ ਵੀ ਤੁਹਾਡੇ ਦਿਲ ਦੇ ਅੰਦਰ ਵੀ ਰਾਈਟਰ ਕੁਝ ਅੱਛੇ ਅਲਫਾਜ਼ ਨੇ ਜਿਹੜੇ, ਕਿਉਂਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿਹੜਾ ਇੱਕ ਮਤਲਬ ਆਵਾਜ਼ ਦੇ ਉੱਤੇ ਬੁਲੰਦ ਕੀਤੀ ਹੈਗੀ ਹੈ ਕਿ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋਈ ਹੈ, ਬਹੁਤ ਵੱਡਾ ਧਾਰਮਿਕ ਸਮਾਗਮ ਹੋਇਆ।
ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਅਸੀਂ ਇਕੱਠੇ ਰਹਿੰਦੇ ਹਾਂ, ਵੀ ਮੁਰਲੀ ਹੋਇਆ ਜਾਂ ਕੋਈ ਖਾਨ ਹੋਇਆ, ਕੋਈ ਜਾਂ ਸਿੰਘ ਹੋਇਆ, ਅਸੀਂ ਇਕੱਠੇ ਰਹਿੰਦੇ ਹਾਂ। ਸਾਡੀਆਂ ਨਿਆਜ਼ਾਂ ਦੇਗਾਂ ਸਾਂਝੀਆਂ ਨੇ ਸਾਡੀਆਂ, ਸਾਡੇ ਮੰਦਰ ਮਸਜਿਦ ਗੁਰਦੁਆਰੇ ਸਾਰੇ ਸਾਂਝੇ ਨੇ। ਕਦੇ ਰਮਜ਼ਾਨਾਂ ਦੇ ਟਾਈਮ ਅਸੀਂ ਰੋਜ਼ੇ ਖੁਲ੍ਹਾਉਂਦੇ ਹਾਂ ਇਕੱਠੇ ਹੋ ਕੇ, ਵਿਸਾਖੀ ਦੇ ਟਾਈਮ ਅਸੀਂ ਝੰਡੇ ਲਹਿਰਾਉਂਦੇ ਹਾਂ ਇਕੱਠੇ ਹੋ ਕੇ, ਅਤੇ ਰਾਮ ਜੀ ਦੇ ਜਨਮ ਦਿਨ 'ਤੇ ਵੀ ਅਸੀਂ ਇਕੱਠੇ ਜਨਮ ਅਸ਼ਟਮੀਆਂ ਮਨਾਉਂਦੇ ਹਾਂ। ਅਤੇ ਕੁਛ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਕੋਈ ਜਾਤਾਂ ਪਾਤਾਂ ਦਾ ਫਰਕ ਰੱਖਦੇ ਨੇ, ਪਰ ਸਾਡੇ ਵੱਡੇ ਬੇਸ਼ੱਕ ਰਾਮ ਮੰਦਰ ਬਣਦਾ ਹੋਵੇ, ਬੇਸ਼ੱਕ ਮਸਜਿਦ ਬਣਦੀ ਹੋਵੇ, ਬੇਸ਼ੱਕ ਗੁਰੂ ਘਰ ਬਣਦਾ ਹੋਵੇ, ਮੈਨੂੰ ਲੱਗਦਾ ਵੀ ਉਨੀ ਸ਼ਰਧਾ ਸਾਡੇ ਪੰਜਾਬੀਆਂ ਦੀ, ਖਾਸ ਕਰਕੇ ਅਤੇ ਪੰਜਾਬੀ ਕੀ ਹਿੰਦੁਸਤਾਨੀਆਂ ਦੀ।
ਤੁਸੀਂ ਇਹ ਗਾਇਕੀ ਤੋਂ ਇਲਾਵਾ, ਲੇਖਣੀ ਤੋਂ ਇਲਾਵਾ ਇੱਕ ਹੋਰ ਚੀਜ਼ ਦੇ ਉੱਤੇ ਜਿਹੜਾ ਹੈਗਾ ਬਹੁਤ ਅੱਛਾ ਜਿਹੜਾ ਕੰਮ ਉਹ ਕਰ ਰਿਹਾ ਕਿ ਤੁਸੀਂ ਲੋਕ ਹਿੱਤ ਜਿਹੜੇ ਮੁੱਦੇ ਵੀ ਚੱਕਦੇ ਹੋ, ਛੋਟੀਆਂ ਛੋਟੀਆਂ ਫਿਲਮਾਂ ਵੀ ਬਣਾਉਂਦੇ ਹੋ, ਤੁਸੀਂ ਆਪਣੇ ਮੋਬਾਈਲ ਦੇ ਨਾਲ ਉਸ ਜਗ੍ਹਾ 'ਤੇ ਪਹੁੰਚਦੇ ਹੋ ਜਿੱਥੇ ਇੱਕ ਰਿਪੋਰਟਰ ਨੂੰ ਪਹੁੰਚਣਾ ਚਾਹੀਦਾ, ਉਹ ਕੰਮ ਵੀ ਕਦੇ ਕਦੇ ਤੁਸੀਂ ਕਰ ਦਿੰਦੇ ਹੋ ਔਰ ਬਹੁਤ ਅੱਛਾ ਕਰਦੇ ਹੋ। ਉਹ ਮੈਂ ਪੱਖ ਵੀ ਤੁਹਾਡਾ ਜਾਣਨਾ ਚਾਹੁੰਦਾ।
ਉਹ ਐਂ ਜੀ, ਹੁਣ ਜੇ ਦੇਖੋ ਫੇਸਬੁੱਕ ਇੱਕ ਐਡੀ ਫੈਸਿਲਿਟੀ ਮਿਲੀ ਹੈ ਸਾਨੂੰ ਵੀ ਮੈਨੂੰ ਲੱਗਦਾ ਹੁੰਦਾ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਵੀ ਬਾਹਰ ਪਰਦੇਸੀ ਕੋਈ ਵੀ ਬੈਠਾ, ਜੇ ਉਹਨੂੰ ਸਾਡੇ ਜ਼ਰੀਏ ਆਪਦੀਆਂ ਪਹੀਆਂ, ਆਪਦੇ ਖੇਤ, ਆਪਦੀਆਂ ਸੱਥਾਂ ਦਿਖ ਜਾਂਦੀਆਂ ਨੇ, ਤਾਂ ਮਾੜੀ ਗੱਲ ਵੀ ਕੋਈ ਹੈ ਨਹੀਂ। ਜਾਂ ਫਿਰ ਜਿਹੜਾ ਰੁਲਿਆ ਫਿਰਦਾ ਟੈਲੈਂਟ, ਕਿਉਂਕਿ ਮੈਂ ਬਹੁਤ ਕਲਾਕਾਰਾਂ ਦੇ ਹਾੜੇ ਕੱਢੇ ਸੀ ਕਿ ਬੜੇ ਕਲਾਕਾਰਾਂ ਦੇ ਮੈਂ ਕੱਢੇ ਸੀਗੇ ਹਾੜੇ, ਸਾਰਿਆਂ ਤੋਂ ਮਿਲੇ ਮੈਨੂੰ ਲਾਰੇ ਬਸ ਲਾਰੇ, ਮੇਰੇ ਗੀਤਾਂ ਵਿੱਚ ਨਾਮ ਵੀ ਪਾ ਗਏ ਬਹੁਤ ਸਾਰੇ, ਪਰ ਮੇਰਾ ਸਫਲ ਖੁਆਬ ਹੋ ਗਿਆ। ਅੱਜ ਕੱਲ੍ਹ ਮੈਂ ਵੀ ਮੱਟ ਸਾਹਿਬ ਹੋ ਗਿਆ, ਇਹਦੇ ਵਿੱਚ ਮਿਹਰਬਾਨੀ ਰਾਜ ਬਰਾੜ ਦੀ, ਜਿਹਦੀ ਸੋਚ ਮੈਨੂੰ ਸੀ ਆਵਾਜ਼ਾਂ ਮਾਰਦੀ, ਗਾਣਾ ਫੋੜ ਵਾਲਾ ਜੱਟਾਂ ਲਈ ਬਰਾਗ ਹੋ ਗਿਆ। ਅੱਜ ਕੱਲ੍ਹ ਮੈਂ ਵੀ ਮੱਟ ਸਾਹਿਬ ਹੋ ਗਿਆ, ਕਿਉਂਕਿ ਮੈਂ ਕਾਪੀਆਂ ਲੈ ਕੇ ਲੈ ਕੇ ਭੱਜਿਆ ਹੋਇਆ ਕਲਾਕਾਰਾਂ ਦੀਆਂ ਕਾਰਾਂ ਦੇ ਮਗਰ। ਮੈਂ ਕਹਿੰਦਾ ਵੀ ਜਿਹੜਾ ਟੈਲੈਂਟ ਦਾ ਦੇਖੋ ਕੋਈ ਘਾਟਾ ਨਹੀਂ ਹੈਗਾ, ਕਿਤੋਂ ਵੀ ਇੱਕ ਜਿਹੜੀ ਕਲਾ ਹੈ ਉਹਨੂੰ ਗੰਢ ਮਾਰ ਕੇ ਸਿੱਟ ਦੋ, ਉੱਥੋਂ ਹੀ ਪੁੰਗਰ ਆਊਗੀ। ਫਰਕ ਇਹ ਹੈ ਵੀ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਦਾ। ਬਹੁਤ ਸਾਰੇ ਸਚਿਨ ਤੇਂਦੁਲਕਰ ਗਰੀਬੀ ਰੇਖਾ ਥੱਲੇ ਦਬ ਕੇ ਰਹਿ ਗਏ, ਬਹੁਤ ਸਾਰੇ ਸਿੰਗਰ ਗਰੀਬੀ ਰੇਖਾ ਦੇ ਥੱਲੇ ਦਬ ਕੇ ਰਹਿ ਗਏ, ਪਰ ਉਹਨਾਂ ਨੂੰ ਪਲੇਟਫਾਰਮ ਮਿਲਦਾ। ਮੈਂ ਕਹਿੰਦਾ ਵੀ ਮੇਰੇ ਜ਼ਰੀਏ ਜੋ ਮੈਂ ਦਿਨ ਦੇਖੇ ਨੇ ਉਹਨਾਂ ਨੂੰ ਨਾ ਦੇਖਣੇ ਪੈਣ, ਤਾਂ ਮੈਂ ਕੋਈ ਵੀ ਮੈਨੂੰ ਟੈਲੈਂਟ ਲੱਗਦਾ ਹੁੰਦਾ ਤਾਂ ਮੈਂ ਉਹਦੀ ਵੋਇਸ ਰਿਕਾਰਡ ਕਰਕੇ ਰੂਬਰੂ ਕਰਦਾ ਹੁੰਦਾ ਸਰੋਤਿਆਂ ਦੇ, ਉਹ ਮੈਨੂੰ ਚੰਗਾ ਲੱਗਦਾ ਜੀ।
ਅੱਜ ਦੇਸ਼ ਜਦੋਂ 75ਵਾਂ ਗਣਰਾਜ ਦਿਹਾੜਾ ਮਨਾ ਰਿਹਾ ਤਾਂ ਤੁਹਾਨੂੰ ਵੀ ਉਸ ਸਰਹੱਦ ਦੇ, ਕਿਉਂਕਿ 26 ਜਨਵਰੀ ਹੋਵੇ ਜਾਂ 15 ਅਗਸਤ, ਕਿਉਂਕਿ ਫੌਜੀ ਦੇ ਜਿਹੜੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਯਾਰ ਤੁਸੀਂ ਤਾਂ ਖੁਦ ਜਿਹੜਾ ਹੈਗਾ 17 ਸਾਲ ਉੱਥੇ ਲਾਏ ਨੇ, ਕਿਸ ਤਰ੍ਹਾਂ ਦਾ ਮਤਲਬ ਮਹਿਸੂਸ ਕਰ ਰਹੇ ਹੋ ਅੱਜ ਦੇ ਦਿਨ ਤੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਅੱਜ ਮਿਸ ਕਰਦਾ ਮੈਂ, ਪਰੇਡ ਮਿਸ ਕਰਦਾ ਉਹ। ਮੈਂ 26 ਜਨਵਰੀ ਜਿਹੜੀ ਪਰੇਡ ਹੁੰਦੀ ਸੀ, RD parade Delhi, ਤੇ ਜਦ ਕਾਸਮ ਮਿਲਦਾ ਹੁੰਦਾ ਸੀਗਾ ਵੀ ਪਿੱਛੇ ਮੁੜ। ਹੁਣ ਪਿੱਛੇ ਮੁੜ ਤੋਂ ਮੈਂ ਇੱਕ ਥੋੜ੍ਹਾ ਜਿਹਾ ਸੁਨੇਹਾ ਤੁਹਾਨੂੰ ਦੇਣ ਲੱਗਾ ਵੀ ਜ਼ਿੰਦਗੀ ਕਦੇ ਵੀ ਤੁਹਾਨੂੰ ਪਿੱਛੇ ਮੁੜ ਕਹਿ ਸਕਦੀ ਹੁੰਦੀ ਹੈ। ਜੇ ਤੁਸੀਂ ਸਭ ਤੋਂ ਪਿੱਛੇ ਹੋ ਤਾਂ ਇਸ ਗੱਲ ਦਾ ਤੁਹਾਨੂੰ ਪਛਤਾਵਾ ਨਹੀਂ ਹੋਣਾ ਚਾਹੀਦਾ, ਜੇ ਸਭ ਤੋਂ ਮੂਹਰੇ ਹੋ ਤਾਂ ਘਮੰਡ ਨਹੀਂ ਹੋਣਾ ਚਾਹੀਦਾ। ਹੁਣ ਸਾਡੀ ਪਰੇਡ ਨੂੰ ਜੇ 200 ਬੰਦਾ ਖੜ੍ਹਾ ਇੱਕ ਲਾਈਨ ਦੇ ਵਿੱਚ, ਤਾਂ ਇੱਕ ਕਮਾਂਡ ਮਿਲਦੀ ਹੁੰਦੀ ਸੀ ਵੀ ਪਿੱਛੇ ਮੁੜ। ਜਦੋਂ ਪਿੱਛੇ ਮੁੜ ਕਿਹਾ ਜਾਂਦਾ ਸੀ, ਪਹਿਲਾ ਬੰਦਾ ਲਾਸਟ ਚਲਾ ਜਾਂਦਾ ਸੀ ਅਤੇ ਲਾਸਟ ਵਾਲਾ ਬੰਦਾ ਫਸਟ 'ਤੇ ਚਲਾ ਜਾਂਦਾ ਸੀਗਾ। ਸੋ ਇਹ ਜ਼ਿੰਦਗੀ ਕਦੇ ਵੀ ਤੁਹਾਨੂੰ ਪਿੱਛੇ ਮੁੜ ਕਹਿ ਸਕਦੀ ਹੈ, ਤਾਂ ਚੜ੍ਹਦੀ ਕਲਾ 'ਚ ਰਹੋ ਹਮੇਸ਼ਾ। ਉੱਚੇ ਹੋਣ ਦਾ ਘਮੰਡ ਨਹੀਂ ਕਰਨਾ ਚਾਹੀਦਾ ਅਤੇ ਨੀਵੇਂ ਹੋਣ ਦਾ ਪਛਤਾਵਾ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਵੀ ਚੜ੍ਹਦੇ ਤੁਰੇ ਰਹਿਣ ਅਤੇ ਖੜ੍ਹੇ ਰਹਿਣ ਦਾ ਨਾਂ ਜ਼ਿੰਦਗੀ ਹੈ। ਲਾਈਨ 'ਚ ਲੱਗੇ ਰਹੋ, ਵਾਰੀ ਹਰੇਕ ਦੀ ਆਊਗੀ, ਮਿਹਨਤ ਕਰਦੇ ਰਹੋ।
ਬਿਲਕੁਲ। ਔਰ ਜਿਸ ਤਰ੍ਹਾਂ ਅੱਜ ਜਿਹੜਾ ਹੈਗਾ ਦਿਨ ਬਹੁਤ ਵਧੀਆ ਦਿਨ ਹੈ ਔਰ ਪੰਜਾਬ ਦੇ ਨੌਜਵਾਨੀ ਨੂੰ ਜਿਹੜਾ ਹੈਗਾ ਇੱਕ ਨਸ਼ੇ ਦਾ ਜਿਹੜਾ ਹੈਗਾ ਦਲਦਲ, ਉਹ ਕਾਫੀ ਹੱਦ ਤੱਕ ਕਾਫੀ ਬਰਬਾਦ ਕਰ ਰਿਹਾ ਔਰ ਪੰਜਾਬ ਦੇ ਉੱਤੇ ਕਾਲਿਖ ਦਾ ਟਿੱਕਾ ਵੀ ਹੈਗਾ ਔਰ ਹਰ ਸਰਕਾਰ ਇਸ ਨੂੰ ਖਤਮ ਕਰਨ ਦੀ ਗੱਲ ਵੀ ਕਹਿੰਦੀ ਹੈ, ਤੇ being a social worker, being a writer, ਤੁਸੀਂ ਇਸ ਮੁੱਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਹੂੰ ਜੀ, ਬਿਲਕੁਲ। ਮੈਂ ਇਸੇ ਮੁੱਦੇ 'ਤੇ ਇਹੀ ਕਹੂੰਗਾ ਵੀ ਜਦੋਂ ਨਾ ਕੋਈ ਕਿਸੇ ਦਾ ਬੇਟਾ ਕੋਈ ਵੀ ਜਾਂ ਬੱਚਾ ਬੇਟੀ ਜਾਂ ਜੋ ਵੀ ਨਸ਼ਾ ਕਰਕੇ ਜਦੋਂ ਫੌਤ ਹੋ ਜਾਂਦੀ ਉਹਦੀ, ਇਸ ਦੁਨੀਆ ਤੋਂ ਤੁਰ ਜਾਂਦਾ, ਤਾਂ ਅਸੀਂ ਲੁਕੋ ਲੈਂਦੇ ਹੁੰਦੇ ਹਾਂ ਕਈ ਵਾਰ, ਹੈ ਨਾ, ਵੀ ਸਾਨੂੰ ਸਮਾਜ ਕੀ ਕਹੂਗਾ। ਹੁਣ ਮੂਹਰੇ ਲਾਸ਼ ਪਈ ਹੈ ਅਤੇ ਮਾਂ ਕਹਿੰਦੀ ਹੈ ਕਿ ਚਾਹੀਦਾ ਨਹੀਂ ਸੱਚ ਲੁਕਾਉਣਾ, ਪਰ ਆਪਾਂ ਵੀ ਤਾਂ ਹੈ ਜਿਉਣਾ। ਨਸ਼ਿਆਂ ਦੀ ਦਲਦਲ ਵਿੱਚ ਡੁੱਬ ਕੇ ਮਰ ਗਿਆ ਅੱਖ ਦਾ ਤਾਰਾ ਵੇ, ਪੁੱਤ ਦੇ ਮੂੰਹ ਤੋਂ ਝੱਗ ਪੂੰਝਦੇ ਛੇਤੀ ਕਰ ਸਰਦਾਰਾ ਵੇ, ਨਹੀਂ ਤੇ ਤਾਨੇ ਮਾਰ ਮਾਰ ਕੇ ਮਾਰ ਦੇਊ ਪਿੰਡ ਸਾਰਾ ਵੇ। ਸੱਚ ਨਹੀਂ ਲੁਕਾਉਣਾ ਚਾਹੀਦਾ, ਦੱਸਣਾ ਚਾਹੀਦਾ ਵੀ ਨਜ਼ਰ ਸਿਆਂ ਬਚਾ ਲੈ ਆਪਦੇ ਮੁੰਡੇ ਨੂੰ, ਮੱਘਰ ਸਿਆਂ ਬਚਾ ਲੈ ਆਪਦੇ ਮੁੰਡੇ ਨੂੰ। ਅਤੇ ਆਪਾਂ ਕਿਤੇ ਨਾ ਕਿਤੇ ਲੁਕੋ ਜਾਂਦੇ ਹਾਂ। ਮੈਂ ਉਹੀ ਕਹਿੰਦਾ ਵੀ ਜੇ ਤੁਸੀਂ ਨਾ ਅੱਜ ਟੀਕੇ ਲਾ ਕੇ ਖਤਾਨਾਂ 'ਚ ਪਏ ਹੋ, ਮੌਤ ਮਰੀ ਜਾਂਦੇ ਹੋ, ਮਰਨਾ ਤਾਂ ਭਰਤੀ ਹੋ ਜਾਓ, ਦੇਸ਼ ਲਈ ਮਰ ਜਾਓ, ਹੈ ਨਾ, ਦੇਸ਼ ਲਈ ਸ਼ਹੀਦ ਹੋ ਜਾਓ, ਤਾਂ ਜੋ ਤੁਹਾਡੀਆਂ ਬੁੱਤ ਲੱਗਣ, ਤੁਹਾਡੀਆਂ ਫੋਟੋਆਂ ਨੂੰ ਲੋਕ ਫੁੱਲ ਪਾਉਣ। ਵੀ ਮੈਂ ਇਹ ਕਹਿੰਦਾ ਵੀ ਯਾਰ ਨਸ਼ਾ ਕਾਹਦਾ ਕਰਨਾ, ਨਸ਼ਾ ਤਾਂ ਤੁਹਾਨੂੰ ਅੱਜ ਕੱਲ੍ਹ ਰੋਟੀ ਦੀ ਬਥੇਰਾ ਜਿਹੜਾ ਹੋਇਆ। ਨਸ਼ਾ ਕਿਸੇ ਖੇਡਾਂ ਖੂਡਾਂ ਦਾ ਕਰਨਾ ਚਾਹੀਦਾ, ਕੋਈ ਲਿਖਣ ਦਾ ਕਰਨਾ ਚਾਹੀਦਾ, ਕੋਈ ਪੇਂਟਿੰਗ ਦਾ ਕਰ ਲਓ, ਕੋਈ ਖੇਡਣ ਦਾ ਕਰ ਲਓ। ਸੋ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਨੌਜਵਾਨਾਂ ਨੂੰ ਵੀ ਤੁਸੀਂ ਖਿਲਦੀਆਂ ਕਲੀਆਂ ਹੋ, ਤੁਸੀਂ ਨੇ ਖਿਲਣਾ ਅੱਗੇ ਜਾ ਕੇ ਬਹੁਤ ਕੁਛ ਕਰਨਾ। ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਮਰਦੇ ਇਕੱਲੇ ਹੁੰਦੇ ਹੋ, ਤੁਹਾਡੇ ਨਾਲ ਪਤਾ ਨਹੀਂ ਕਿੰਨੇ ਲੋਕ ਮਰਦੇ ਆ। ਹਾਂ, ਤੁਹਾਡੀ ਭੈਣ ਤੁਹਾਡੇ ਨਾਲ ਮਰ ਜਾਂਦੀ ਹੈ, ਤੁਹਾਡੇ ਘਰ ਵਾਲੀ ਮਰ ਜਾਂਦੀ ਹੈ, ਤੁਹਾਡੇ ਨਾਲ ਤੁਹਾਡੇ ਬੱਚੇ ਪਲ ਪਲ ਮਰਦੇ ਨੇ, ਮਾਂ ਬਾਪ ਪਲ ਪਲ ਮਰਦੇ ਨੇ। ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸੁਨੇਹਾ ਦੇਣ ਜੋਗਾ ਤਾਂ ਮੈਂ ਨਹੀਂ, ਮੈਂ ਤਾਂ ਇਹੀ ਕਹੂੰਗਾ ਵੀ ਸੰਭਾਲ ਲਓ ਪੰਜਾਬ ਨੂੰ, ਪੰਜਾਬੀਅਤ ਨੂੰ, ਆਪਣੇ ਹਿੰਦੁਸਤਾਨ ਨੂੰ ਸੰਭਾਲੋ, ਆਪਣੇ ਪਿੰਡਾਂ ਨੂੰ ਸੰਭਾਲ ਲਓ, ਸੱਥਾਂ ਨੂੰ ਸੰਭਾਲੋ, ਆਪਣੇ ਸਰੀਰ ਨੂੰ ਸੰਭਾਲੋ।
ਬਿਲਕੁਲ। ਔਰ ਗਣਰਾਜ ਦਿਹਾੜੇ ਦੇ ਮੌਕੇ ਤੁਸੀਂ ਸਮੂਹ ਪੰਜਾਬੀਆਂ ਨੂੰ ਮਤਲਬ ਆਪਦੇ ਜੋ ਸ਼ਾਇਰੀ ਦੇ, ਜੋ ਲਿਖਤ ਦੇ ਉਹ ਨੇ ਅਲਫਾਜ਼, ਮੈਂ ਆਖਿਰ ਵਿੱਚ ਉਹ ਤੁਹਾਡੇ ਤੋਂ ਜਾਣਨਾ।
ਬਸ ਮੈਂ ਤਾਂ ਇਹੀ ਕਹੂੰਗਾ ਜੀ ਵੀ ਸੰਵਿਧਾਨ ਸਾਡਾ ਸਾਡੇ 'ਤੇ ਲਾਗੂ ਹੁੰਦਾ। ਸੰਵਿਧਾਨ 'ਚ ਰਹਿ ਕੇ ਹਰ ਚੀਜ਼, ਕੋਈ ਵੀ ਚੀਜ਼ ਕਰਨੀ ਹੈ, ਹੈ ਨਾ। ਜ਼ਿਆਦਾ ਰਫਤਾਰ ਨਾਲ ਕੋਈ ਮੋਟਰਸਾਈਕਲ ਨਹੀਂ ਚਲਾਉਣਾ, ਜ਼ਿਆਦਾ ਕੋਈ ਗੱਡੀ ਨਹੀਂ ਚਲਾਉਣੀ ਜਾਂ ਕੋਈ ਬਗੈਰ ਹੈਲਮਟ ਤੋਂ ਨਹੀਂ ਪਹੁੰਚਣਾ। ਸੰਵਿਧਾਨ ਦੇ ਵਿੱਚ ਰਹਿ ਕੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਕਰਕੇ ਤੁਹਾਡੇ ਆਲੇ ਦੁਆਲੇ ਰਹਿਣ ਵਾਲੇ ਬੰਦਿਆਂ ਨੂੰ ਕੋਈ ਦਿੱਕਤਾਂ ਹੋਣ। ਸੰਵਿਧਾਨ ਇਹੀ ਸਿਖਾਉਂਦਾ। ਸੰਵਿਧਾਨ ਇੱਕ ਅੱਛਾ ਨਾਗਰਿਕ ਬਣਨਾ ਸਿਖਾਉਂਦਾ ਹੈ। ਸੰਵਿਧਾਨ ਇੱਕ ਇਨਸਾਨੀਅਤ ਸਿਖਾਉਂਦਾ ਹੈ ਅਤੇ ਇਨਸਾਨੀਅਤ ਹਮੇਸ਼ਾ ਜਿੰਦਾਬਾਦ ਰਹੂਗੀ। ਧਰਮ ਆਪੋ ਆਪਣੀ ਜਗ੍ਹਾ ਹੈਗੇ ਸਾਰੇ ਆ, ਪਰ ਸਭ ਤੋਂ ਪਹਿਲਾਂ ਮੈਂ ਕਹਿੰਦਾ ਵੀ ਇਨਸਾਨੀਅਤ ਜਿੰਦਾਬਾਦ ਹੋਣੀ ਚਾਹੀਦੀ ਹੈ। ਇੱਕ ਵਾਰ ਫਿਰ ਮੇਰੇ ਵੱਲੋਂ 26 ਜਨਵਰੀ ਗਣਤੰਤਰ ਆਪਣੇ ਗਣਰਾਜ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਗਣਰਾਜ ਦਿਹਾੜੇ ਦੀ।
ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ।
ਬਿਲਕੁਲ, ਇਨਸਾਨੀਅਤ ਨੂੰ ਪਹਿਲ ਦਿੰਦੇ ਹੋਏ ਇਹ ਸਨ ਮੱਟ ਸ਼ੇਰੋਂ ਵਾਲਾ, ਜਿਨ੍ਹਾਂ ਨੇ ਆਪਣੀ ਲੇਖਣੀ ਦੀ ਔਰ ਸਰਹੱਦ ਦੀ ਜਿਹੜੀ ਗੱਲ ਹੈ, ਆਪਣੇ ਦਿਲ ਦੀਆਂ ਫੀਲਿੰਗਾਂ ਸਾਡੇ ਨਾਲ ਬੇਬਾਕ ਤਰੀਕੇ ਦੇ ਨਾਲ ਜੋ ਕੀਤੀਆਂ, ਸ਼ਾਇਰ ਕੀਤੀਆਂ। ਕੈਮਰਾ ਪਰਸਨ ਨਤੇਸ਼ ਸਿੰਗਲਾ ਦੇ ਨਾਲ RN Kansal, sky news, Sunam, Udham Singh ਵਾਲਾ।